ਸਵਾਗਤ ਹੈ HOSHIARPUR NEWS ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ਹਾਂ ਚੇਤਨ ਕਸ਼ਯਪ। ਤਾਂ ਇਸ ਵਕਤ ਅਸੀਂ ਹੁਸ਼ਿਆਰਪੁਰ ਦੇ ਹਲਕਾ ਗੜ੍ਹਸ਼ੰਕਰ ਵਿਖੇ ਮੌਜੂਦ ਹਾਂ, ਜਿੱਥੇ ਕਿ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਵਕੀਲਾਂ ਦਾ ਹੜ੍ਹ ਹੈ ਜਿਹੜਾ ਉਹ ਗੜ੍ਹਸ਼ੰਕਰ ਦੀਆਂ ਸੜਕਾਂ ਤੇ ਆਇਆ ਹੋਇਆ ਹੈ। ਪੰਜਾਬ ਵਿਧਾਨ ਸਭਾ ਦੇ ਡਿਪਟੀ ਸਪੀਕਰ ਜੈਕ੍ਰਿਸ਼ਨ ਰੌੜੀ ਵਿਰੁੱਧ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਮੁਰਦਾਬਾਦ ਦੇ ਨਾਅਰੇ ਆ ਜਿਹੜੇ ਉਹ ਪੰਜਾਬ ਸਰਕਾਰ ਦੇ ਵਿਰੁੱਧ ਲਗਾਏ ਜਾ ਰਹੇ ਨੇ ਤੇ ਡਿਪਟੀ ਸਪੀਕਰ ਜੈਕ੍ਰਿਸ਼ਨ ਮੁਰਦਾਬਾਦ ਦੇ ਨਾਅਰੇ ਆ ਜਿਹੜੇ ਉਹ ਵਕੀਲ ਭਾਈਚਾਰੇ ਵੱਲੋਂ ਲਗਾਏ ਜਾ ਰਹੇ ਨੇ। ਤਾਂ ਅੱਜ ਵੱਡੀ ਗਿਣਤੀ ਦੇ ਵਿੱਚ ਵਕੀਲ ਭਾਈਚਾਰਾ ਜਿਹੜਾ ਇਕੱਤਰ ਹੋਇਆ ਹੈ। ਵਕੀਲ ਸਾਹਿਬ, ਹੁਸ਼ਿਆਰਪੁਰ ਤੋਂ ਬਾਅਦ ਅੱਜ ਗੜ੍ਹਸ਼ੰਕਰ ਵਿਖੇ ਇਕੱਤਰ ਹੋਏ ਹੋ, ਬੜਾ ਇੱਕ ਹੜ੍ਹ ਆਇਆ ਹੋਇਆ ਸੜਕਾਂ ਤੇ, ਬੜਾ ਪਿੱਟ ਸਿਆਪਾ ਸਰਕਾਰ ਦਾ, ਡਿਪਟੀ ਸਪੀਕਰ ਦਾ ਕੀਤਾ ਜਾ ਰਿਹਾ ਜੀ ਕਿ ਜ਼ਿਲ੍ਹੇ ਦੀ ਜਿਹੜੀ ਕਾਟ ਕੀਤੀ ਜਾ ਰਹੀ ਹੈ ਉਸ ਨੂੰ ਰੋਕਣ ਦੇ ਲਈ।
ਅੱਜ ਅਸੀਂ ਡਿਪਟੀ ਸਪੀਕਰ ਜੈਕਿਸ਼ਨ ਰੌੜੀ ਦਾ ਸਿਆਪਾ ਕਰਨ ਆਏ ਆ। ਇਹਦੇ ਵਿੱਚ ਸਾਡੇ ਨਾਲ ਗੜ੍ਹਸ਼ੰਕਰ ਬਾਰ, ਨਵਾਂ ਸ਼ਹਿਰ, ਰੋਪੜ ਬਾਰ ਵੀ ਸਾਡੇ ਨਾਲ ਸ਼ਾਮਲ ਆ। ਔਰ ਇਸ ਬੰਦੇ ਨੇ ਉਸ ਦਿਨ ਦਾ ਸਾਰੇ ਕਾਨੂੰਨ ਨੂੰ ਛਿੱਕੇ ਤੇ ਟੰਗਿਆ, ਸਾਰਾ ਵਕੀਲ ਭਾਈਚਾਰਾ ਸੜਕਾਂ ਤੇ ਘੁੰਮ ਰਿਹਾ, ਇਹ ਦੋਗਲੀਆਂ ਸਟੇਟਮੈਂਟਾਂ ਦੇਈ ਜਾ ਰਿਹਾ ਉਸ ਦਿਨ ਦਾ। ਅੱਜ ਅਸੀਂ ਇਹਦੇ ਘਰ ਦੇ ਬਾਹਰ ਇਹਦਾ ਘਰ ਘੇਰ ਕੇ ਘਿਰਾਓ ਕਰਾਂਗੇ, ਇਹਦਾ ਪਿੱਟ ਸਿਆਪਾ ਕਰਾਂਗੇ ਉੱਥੇ।
ਜੀ ਭਾਰਦਵਾਜ ਸਾਹਿਬ, ਬਹੁਤ ਜ਼ਿਆਦਾ ਗੁੱਸੇ ਦੀ ਲਹਿਰ ਆ ਅੱਜ ਵਕੀਲਾਂ ਦੇ ਵਿੱਚ, ਰੋਸ ਲਹਿਰ ਕਾਫੀ ਜ਼ਿਆਦਾ ਆਮ ਦਿਨਾਂ ਨਾਲੋਂ ਵੱਧ ਵੇਖਣ ਨੂੰ ਮਿਲ ਰਹੀ ਹੈ। ਹੋ ਸਕਦਾ ਹੈ ਡਿਪਟੀ ਸਪੀਕਰ ਨੇ ਅਗਲੇ ਤਾਂ ਅੱਗੇ ਪੁਲਿਸ ਦੇ ਪ੍ਰਬੰਧ ਵੀ ਹੋ ਸਕਦੇ ਨੇ, ਬੈਰੀਕੇਡਿੰਗ ਵੀ ਹੋ ਸਕਦੀ ਹੈ ਜੀ।
ਬਿਲਕੁਲ, ਇਹ ਪੜ੍ਹੀ ਲਿਖੀ ਕੌਮ ਆ, ਅੱਜ ਇਹਨੇ ਸਾਨੂੰ ਮਜਬੂਰ ਕੀਤਾ ਸੜਕਾਂ ਤੇ ਉਤਰਨ ਲਈ। ਅੱਜ ਸਾਡੀ ਅਗਰ ਸੱਟ ਚੋਟ ਵੀ ਕਿਸੇ ਲੱਗ ਜਾਂਦੀ, ਅਸੀਂ ਕੋਈ ਪਰਵਾਹ ਨਹੀਂ ਕਰਾਂਗੇ। ਇਹਦੇ ਕੋਲੋਂ ਬਾਹਰ ਕੱਢ ਕੇ ਅੱਜ ਅਸੀਂ ਜਵਾਬ ਲੈਣਾ ਵੀ ਸਾਡੀ ਗੱਲ ਦਾ ਜਵਾਬ ਦੇ।
ਜੀ, ਹੁਣ ਬਿਲਕੁਲ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ, ਤਾਂ ਹੁਣ ਵਕੀਲ ਭਾਈਚਾਰਾ ਜਿਹੜਾ ਉਹ ਸੜਕਾਂ ਤੇ ਬੈਠ ਚੁੱਕਿਆ। ਲਗਾਤਾਰ ਜਿਹੜੀ ਉਹ ਨਾਅਰੇਬਾਜ਼ੀ ਜਿਹੜੀ ਕੀਤੀ ਜਾ ਰਹੀ ਹੈ ਪੰਜਾਬ ਵਿਧਾਨ ਸਭਾ ਦੇ ਡਿਪਟੀ ਸਪੀਕਰ ਜੈਕ੍ਰਿਸ਼ਨ ਰੌੜੀ ਦੇ ਵਿਰੁੱਧ, ਕਿਉਂਕਿ ਸਿੱਧੇ ਤੌਰ ਤੇ ਕਿਹਾ ਉਹਨਾਂ ਵੱਲੋਂ ਕਿ ਹੁਸ਼ਿਆਰਪੁਰ ਜ਼ਿਲ੍ਹੇ ਨੂੰ ਕਿਸੇ ਵੀ ਹਾਲਤ ਦੇ ਵਿੱਚ ਜਿਹੜਾ ਉਹ ਟੁੱਟਣ ਨਹੀਂ ਦਿੱਤਾ ਜਾਵੇਗਾ ਜਾਂ ਗੜ੍ਹਸ਼ੰਕਰ ਹਲਕੇ ਨੂੰ ਵੱਖ ਹੋਣ ਨਹੀਂ ਦਿੱਤਾ ਜਾਵੇਗਾ। ਸੋ ਹੁਣ ਇੱਥੋਂ ਕੁਝ ਹੀ ਕਿਲੋਮੀਟਰ ਦੀ ਦੂਰੀ ਤੇ ਜਿਹੜਾ ਉਹ ਘਰ ਰਹਿੰਦਾ ਹੈ ਪੰਜਾਬ ਵਿਧਾਨ ਸਭਾ ਦੇ ਡਿਪਟੀ ਸਪੀਕਰ ਜੈਕ੍ਰਿਸ਼ਨ ਰੌੜੀ ਦਾ, ਤੇ ਕੁਝ ਹੀ ਸਮੇਂ ਤੱਕ ਵਕੀਲ ਭਾਈਚਾਰਾ ਜਿਹੜਾ ਉੱਥੇ ਪਹੁੰਚੇਗਾ। ਹਾਲਾਂਕਿ ਦੂਜੇ ਪਾਸੇ ਜੇਕਰ ਆਪਾਂ ਪੁਲਿਸ ਦੇ ਪ੍ਰਬੰਧਾਂ ਦੀ ਗੱਲ ਕਰੀਏ ਤਾਂ ਹੋ ਸਕਦਾ ਹੈ ਕਿ ਪੁਲਿਸ ਵੱਲੋਂ ਉੱਥੇ ਪਹਿਲਾਂ ਹੀ ਜਿਹੜੀ ਉਹ ਬੈਰੀਕੇਡਿੰਗ ਕਰਕੇ ਰੱਖੀ ਗਈ ਹੋਵੇ, ਪਰੰਤੂ ਵੇਖਣਾ ਹੋਵੇਗਾ ਕਿ ਜੇਕਰ ਉੱਥੇ ਬੈਰੀਕੇਡਿੰਗ ਹੁੰਦੀ ਹੈ ਤਾਂ ਕੀ ਹਾਲਾਤ ਹੈ ਜਿਹੜੇ ਉਹ ਪੁਲਿਸ ਅਤੇ ਵਕੀਲ ਭਾਈਚਾਰੇ ਦੇ ਵਿਚਕਾਰ ਉਹ ਬਣਦੇ ਨੇ। ਕੈਮਰਾ ਪਰਸਨ ਮਨਵੀਰ ਮੇਟੀਆਣਾ ਦੇ ਨਾਲ ਚੇਤਨ ਕਸ਼ਯਪ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HOSHIARPUR NEWS ਦੇ ਨਾਲ।